ਕਿੰਨੇ 4 ਲੱਖ ਇਹਦੇ ਉਹ ਸੀਗੇ, ਕੁੜੀ ਦੇ ਫੋਲੋਵਰ ਸੀਗੇ। ਗਾਂਹ ਇਹਦੇ ਮਰਨ ਤੇ ਕੋਈ ਆ ਕੇ ਖੜਿਆ? ਸਭ ਸਵਾਦ ਲੈਂਦੇ ਨੇ, ਚਸਕੇ ਲੈਂਦੇ ਨੇ, ਦੇਖਦੇ ਨੇ, ਉਹਨਾਂ ਨੇ ਕੁਝ ਨਹੀਂ ਲੈਣਾ ਹੁੰਦਾ। ਜਿਨ੍ਹਾਂ ਦੇ ਬੱਚੇ ਖਰਾਬ ਹੋ ਰਹੇ, ਉਹਨਾਂ ਨੂੰ ਪੁੱਛ ਕੇ ਦੇਖੋ। ਮੈਂ ਤਾਂ ਇਹੀ ਕਹੂੰਗੀ, ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ। ਔਰ ਅੱਜ ਕੱਲ੍ਹ ਜਿਹੜਾ ਵੀ ਮੁੰਡਾ ਕੁੜੀ ਇਹ ਜਿਹੀ ਵੀਡੀਓ ਬਣਾਉਂਦਾ, ਮੈਂ ਕਹਿੰਦੀ ਉਹਨੂੰ ਦਿਓ ਜਾਂ ਉਹਨਾਂ ਨੂੰ ਇਹ ਜਿਹੀ ਸਜ਼ਾ ਦਿਓ ਕਿ ਉਹਨਾਂ ਨੂੰ ਇਹ ਪਤਾ ਲੱਗੇ ਕਿ ਅਸੀਂ ਗੰਦ ਪਾ ਕਿਉਂ ਰਹੇ ਹਾਂ।
ਵੀਰ ਜੀ ਨੇ, ਆਪਣੇ ਅੰਮ੍ਰਿਤਪਾਲ ਜੀ ਨੇ ਇਹ ਕੰਮ ਕੀਤਾ, ਅਸੀਂ ਬਿਲਕੁਲ ਇਹਨਾਂ ਨਾਲ ਸਹਿਮਤ ਹਾਂ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੇ ਕੋਈ ਕੁਝ ਗਲਤ ਕੀਤਾ, ਕਿਉਂਕਿ ਜਿਹੜੇ ਇਹ ਕਮਲ ਕੌਰ ਇਹ ਵੀਡੀਓ ਬਣਾਉਂਦੇ ਸੀ, ਬਹੁਤ ਜ਼ਿਆਦਾ ਗਲਤ ਇਸਤੇਮਾਲ ਕਰਦੇ ਸੀ ਗੱਲਾਂ ਦੇ ਵਿੱਚ।
ਜੇ ਉਹਨਾਂ ਨੇ ਉਹਨੂੰ ਮਾਰਿਆ ਵੀ ਹੈ ਤੇ ਸਮਾਜ ਦੀ ਭਲਾਈ ਵਾਸਤੇ ਮਾਰਿਆ ਨਾ, ਜੇਲਾਂ ਵੀ ਤਾਂ ਉਹੀ ਕੱਟਣਗੇ, ਉਹਦੇ ਬਦਲੇ ਪਬਲਿਕ ਨੇ ਤਾਂ ਨਹੀਂ ਕੱਟਣੀ, ਸਾਨੇ ਤਾਂ ਨਹੀਂ ਕੱਟਣੀ।
ਹੁਣ ਇਹ ਕਮਲ ਕੌਰ ਚਲੋ ਉਹ ਮਾਰੇ ਗਏ ਨੇ, ਤੁਸੀਂ ਐਂ ਦੇਖੋ ਵੀ ਉਹਨਾਂ ਦੇ 4 ਲੱਖ ਫਾਲੋਅਰ ਸੀਗੇ, 4 ਲੱਖ ਫਾਲੋਅਰ ਦੇ ਵਿੱਚ ਉਹਨਾਂ ਦੇ ਕੋਈ ਪਹੁੰਚਿਆ? ਕੋਈ ਉੱਥੇ ਉਹਨਾਂ ਦੇ ਚਾਹਣ ਵਾਲੇ ਪਹੁੰਚੇ?
ਉਹ ਸਮਝਾਉਣ ਵੀ ਗਏ ਸੀਗੇ, ਹੱਥ ਜੋੜ ਕੇ ਉਹਨਾਂ ਨੇ ਕਿਹਾ ਵੀ ਸੀ ਵੀ ਭੈਣੇ ਇਹ ਜਿਹੀ ਵੀਡੀਓ ਨਾ ਬਣਾਓ ਕਿ ਇਹਦੇ ਨਾਲ ਸਮਾਜ 'ਚ ਬਹੁਤ ਬੁਰਾ ਅਸਰ ਪੈਂਦਾ, ਪਰ ਲੋਕ ਸਮਝਦੇ ਹੀ ਨਹੀਂ ਇਸ ਗੱਲ ਨੂੰ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀਆਂ ਭੈਣਾਂ ਨੂੰ, ਭਰਾਵਾਂ ਨੂੰ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਵੀਡੀਓ ਪਾਉਂਦਾ ਵੀ ਉਹ ਨਾ ਪਾਓ। ਕੋਈ ਸੋਹਣਾ ਪੰਜਾਬ ਸਾਡਾ, ਰੰਗਲਾ ਪੰਜਾਬ ਆ, ਤਾਂ ਇਹਨੂੰ ਰੰਗਲਾ ਹੀ ਪੰਜਾਬ ਰਹਿਣ ਦਿਓ।
ਉਹਨਾਂ ਤੇ ਰੇਪ ਦਾ ਇਲਜ਼ਾਮ ਲਾਤਾ। ਇੱਕ ਪਾਸੇ ਤੋਂ ਵਿਚਾਰੇ ਭੈਣ ਕਹਿ ਕੇ ਉਹਨੂੰ ਸਮਝਾ ਰਹੇ ਨੇ, ਲੋਕਾਂ ਨੇ ਉਹਨਾਂ ਨੂੰ ਕਹਿਤਾ ਵੀ ਰੇਪ ਕੀਤਾ ਹੈ। ਉਹ ਪਾਗਲ ਥੋੜ੍ਹਾ ਨਾ ਇਹੋ ਜਿਹਾ ਕੰਮ ਕਰਨਗੇ।
ਕਿ ਕਾਨੂੰਨ ਨੂੰ ਪਤਾ ਨਹੀਂ ਹੈ ਵੀ ਸਾਡਾ ਸਮਾਜ ਕਿੱਧਰ ਨੂੰ ਚੱਲ ਰਿਹਾ, ਪੰਜਾਬ ਸਾਡਾ ਕਿੱਧਰ ਨੂੰ ਜਾ ਰਿਹਾ, ਗਲਤ ਪਾਸੇ ਜਾ ਰਿਹਾ ਸਾਡਾ, ਕਿ ਉੱਥੇ ਫਿਰ ਕਾਨੂੰਨ ਇਹ ਪਾਬੰਦੀ ਲਾ ਨਹੀਂ ਸਕਦਾ? ਤੇ ਫਿਰ ਸਾਡੇ ਵਰਗੇ ਵੀਰ ਭਰਾਵਾਂ ਨੂੰ ਲੋੜ ਹੀ ਨਾ ਪਵੇ ਇਹ ਕੰਮ ਕਰਨ ਦੀ।
ਸੋਸ਼ਲ ਮੀਡੀਆ ਤੇ ਇੱਕ ਖਬਰ ਬਹੁਤ ਵਾਇਰਲ ਹੋ ਰਹੀ ਹੈ, ਜੋ ਇੱਕ ਕੰਚਨਾ ਕੁਮਾਰੀ ਦੇ ਤੇ ਹੈ ਕਿ ਜੋ ਇੱਕ ਉਹਨੇ ਪੇਜ ਬਣਾਇਆ ਸੀਗਾ ਕਮਲ ਕੌਰ ਦੇ ਨਾਂ ਤੇ, ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰਾ ਵੱਲੋਂ ਉਸ ਦੀ ਮਰਡਰ ਕੀਤਾ ਜਾਂਦਾ ਹੈ। ਉਹ ਆਪਣੇ ਤੇ ਸਿਰ ਦੇ ਉੱਤੇ ਇਲਜ਼ਾਮ ਵੀ ਲਏ ਜਾਂਦੇ ਹੈ ਤੇ ਉਸ ਦੇ ਕੇਸ ਦੇ ਵਿੱਚ ਦੋ ਸਾਥੀ ਵੀ ਫੜੇ ਜਾਂਦੇ ਹਨ। ਪਰ ਨਾਲ ਹੀ ਉਹਨਾਂ ਨੇ ਇੱਕ ਵੀਡੀਓ ਵਾਇਰਲ ਕਰਦੇ ਹਨ ਕਿ ਜਿਹੜੀ ਇਹ ਕੰਚਨਾ ਕੁਮਾਰੀ ਹੈ ਉਰਫ ਕਮਲ ਕੌਰ ਵੱਲੋਂ ਬੜੀ ਆਪਾਂ ਕਹਿ ਸਕਦੇ ਹਾਂ ਕਿ ਡਬਲ ਮੀਨਿੰਗ ਦੇ ਵੀਡੀਓ ਦੇ ਵਿੱਚ ਬੋਲੇ ਜਾਂਦੇ ਸੀ ਵਰਡ, ਜਿਸ ਦੇ ਕਾਰਨ ਕਈ ਲੋਕਾਂ ਨੂੰ ਇਤਰਾਜ਼ ਹੁੰਦਾ ਸੀਗਾ, ਜੋ ਕਿ ਆਖਿਆ ਜਾਂਦਾ ਹੈ ਕਿ ਜਿਹੜਾ ਸਾਡਾ ਪੰਜਾਬ ਦਾ ਕਲਚਰ ਹੈ ਇਹ ਗੱਲਾਂ ਸਹਿਣ ਨਹੀਂ ਕਰਦਾ। ਇਸ ਸੰਬੰਧ ਦੇ ਵਿੱਚ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਅੱਜ ਦੋ ਜਿਹੜੇ ਆਪਾਂ ਕਹਿ ਸਕਦੇ ਹਾਂ ਸਮਾਜ ਸੇਵੀ ਮੌਜੂਦ ਨੇ। ਮਨਜੀਤ ਕੌਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਦੂਜੇ ਪਾਸੇ ਸਾਡੇ ਨਾਲ ਮੌਜੂਦ ਨੇ ਲక్ష్ਮੀ ਦੇਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਲక్ష్ਮੀ ਦੇਵੀ ਬੋਲ ਰਹੀ ਹਾਂ।
ਲక్ష్ਮੀ ਜੀ, ਪਹਿਲਾ ਸਵਾਲ ਤੁਹਾਡੇ ਤੋਂ ਕਿ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਕੁੜੀ ਹੈ, ਆਪਾਂ ਕਹਿ ਸਕਦੇ ਹਾਂ ਕਿ ਆਪਣਾ ਪੇਜ ਬਣਾਇਆ ਸੀਗਾ ਤੇ ਉਹ ਇੱਕ ਵੀਡੀਓ ਜਦੋਂ ਬਣਾਉਂਦੀ ਹੈ ਉਹ ਡਬਲ ਮੀਨਿੰਗ ਨਿਕਲਦੇ ਸੀਗੇ, ਉਹ ਤੁਹਾਨੂੰ ਕਿਸ ਤਰ੍ਹਾਂ ਲੱਗੇ?
ਉਹ ਸਾਨੂੰ ਬਹੁਤ ਇਹ ਮਾੜਾ ਬੋਲ ਬੋਲਦੀ ਸੀਗੀ ਡਬਲ। ਔਰ ਅੱਜ ਕੱਲ੍ਹ ਦੀ ਜਿਹੜੀ ਹੁਣ ਜਿਹੜੀ ਨਵੀਂ ਪੀੜ੍ਹੀ ਹੈ, ਬੱਚੇ ਨੇ, ਇਹ ਉਸ ਗੱਲ ਨੂੰ ਹੁਣ ਅਸੀਂ ਲੋਕ ਤਾਂ ਨਹੀਂ ਇੰਨਾ ਉਹ ਕਰਦੇ, ਤਾਂ ਬੱਚੇ ਤਾਂ ਇਸ ਗੱਲ ਨੂੰ ਬਹੁਤ ਚੱਕਦੇ ਨੇ। ਔਰ ਆਉਣ ਵਾਲੀ ਪੀੜ੍ਹੀ ਇਹ ਗੱਲਾਂ ਸੁਣ ਕੇ ਔਰ ਇਹ ਸੀਨ ਦੇਖ ਕੇ ਔਰ ਕੱਪੜੇ ਪੂਰੇ ਨਾ ਪਾਣੇ, ਔਰ ਉਹਨੇ ਤਾਂ ਆਪਣਾ ਸੋਸ਼ਲ ਉਹ 'ਤੇ ਮੀਡੀਆ 'ਤੇ ਉਹਨੇ ਆਪਣਾ ਤਾਂ ਸਾਰਾ ਕੁਝ ਐਂ ਦਿਖਾਉਣਾ ਹੈ ਕਿ ਇੱਕ ਮੈਂ ਹੀ ਖੂਬਸੂਰਤ ਕੁੜੀ ਹਾਂ ਔਰ ਮੈਂ ਹੀ ਆਪਣੇ ਘਰਦਿਆਂ ਵਾਸਤੇ ਇੱਕ ਸੋਸ਼ਲ ਵਰਕਰ ਉਹ ਕੀ ਸੇਵਾ ਕਰ ਰਹੀ ਹਾਂ ਆਪਣੇ ਮਾਂ ਬਾਪਾਂ ਦੀ, ਕਿ ਮੈਂ ਪੈਸਾ ਕਮਾ ਰਹੀ ਹਾਂ। ਦੇਖੋ, ਇਹ ਜਿਹੜੇ ਮੋਬਾਇਲ 'ਚ ਜਿਹੜਾ ਫੇਸਬੁੱਕ ਹੈ, ਇਹਦੇ 'ਚ ਸਾਰੇ ਬੱਚੇ, ਛੋਟੇ ਛੋਟੇ ਬੱਚੇ ਵੀ ਇਹਨੂੰ ਫੇਸਬੁੱਕ ਨੂੰ ਖੋਲ੍ਹ ਕੇ ਦੇਖ ਲੈਂਦੇ ਆ, ਉਹ ਬੱਚੇ ਨੂੰ ਬਹੁਤ ਗਲਤ ਅਸਰ ਪੈ ਰਿਹਾ। ਹੁਣ ਛੁੱਟੀਆਂ 'ਚ ਬਹੁਤ ਇਹੋ ਜਿਹੇ ਘਰ ਨੇ ਔਰ ਇਹੋ ਜਿਹੀ ਗੱਲਾਂ ਸੁਣਨ ਨੂੰ ਮਿਲ ਰਹੀ ਹੈ ਕਿ ਬੱਚੇ ਨੂੰ ਇਹ ਗੱਲਾਂ ਦਾ ਪਤਾ ਨਹੀਂ ਔਰ ਉਹ ਗਲਤ ਕੰਮ ਕਰ ਬੈਠਦੇ ਨੇ। ਛੋਟੇ ਛੋਟੇ ਬੱਚੇ, ਕੋਈ 10 ਸਾਲ ਦਾ, ਕੋਈ 12 ਸਾਲ ਦਾ। ਅਤੇ ਇਹ ਜਿਹੜਾ ਇਹਨਾਂ ਨੇ ਸਾਡੇ ਭਾਈਆਂ ਨੇ ਕੰਮ ਕੀਤਾ ਕੀਤਾ ਤਾਂ ਬਹੁਤ ਵਧੀਆ। ਔਰ ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਦੀ ਗੱਲ ਸੁਣ ਕੇ ਔਰ ਇਹ ਕਾਂਡ ਹੋ ਕੇ ਸੁਧਰਨਗੇ। ਮੈਨੂੰ ਨਹੀਂ ਲੱਗ ਰਿਹਾ ਕਿ ਸੁਧਰਨਗੇ, ਕਿਉਂਕਿ ਕੱਲ੍ਹ ਮੈਨੇ ਫੇਸਬੁੱਕ 'ਚ ਇਹੀ ਕੁਛ ਗੰਦ ਦੇਖ ਕੇ ਨਾਲ ਦੇ ਮੈਨੇ ਫੋਨ ਰੱਖਤਾ ਵੀ ਇਹ ਲੋਕ ਤਾਂ ਜਾਣ ਜਾਣ ਕੇ ਤੰਗ ਕਰ ਰਹੇ ਇੱਕ ਨੌਜਵਾਨ ਮੁੰਡੇ ਜਿਨ੍ਹਾਂ ਨੇ ਇਹ ਕੰਮ ਵੀ ਕੀਤਾ, ਇਹ ਕੀਤਾ ਕਿਤੇ ਸਮਾਜ ਪਿੱਛੇ ਕੀਤਾ, ਔਰ ਉਹ ਵਿਚਾਰੇ ਸਜ਼ਾ ਵੀ ਕੱਟ ਰਹੇ ਨੇ। ਔਰ ਉਹਨਾਂ ਨੂੰ ਲੋਕ ਕਹਿ ਰਹੇ ਨੇ ਵੀ ਤੁਸੀਂ ਉਹ ਕੁੜੀਆਂ ਨਾਲ ਰੇਪ ਕੀਤਾ, ਤੁਸੀਂ ਉਹਨਾਂ ਨੂੰ ਗਲ ਘੋਟ ਕੇ ਮਾਰਿਆ। ਉਹ ਸਮਝਾਉਣ ਵੀ ਗਏ ਸੀਗੇ, ਹੱਥ ਜੋੜ ਕੇ ਉਹਨਾਂ ਨੇ ਕਿਹਾ ਵੀ ਸੀ ਵੀ ਭੈਣੇ, ਇਹੋ ਜਿਹੀ ਵੀਡੀਓ ਨਾ ਬਣਾਓ ਕਿ ਇਹਦੇ ਨਾਲ ਸਮਾਜ 'ਚ ਬਹੁਤ ਬੁਰਾ ਅਸਰ ਪੈਂਦਾ, ਪਰ ਲੋਕ ਸਮਝਦੇ ਹੀ ਨਹੀਂ ਇਸ ਗੱਲ ਨੂੰ। ਮੈਂ ਤਾਂ ਇਹੀ ਕਹੂੰਗੀ, ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ। ਔਰ ਅੱਜ ਕੱਲ੍ਹ ਜਿਹੜਾ ਵੀ ਮੁੰਡਾ ਕੁੜੀ ਇਹੋ ਜਿਹੀ ਵੀਡੀਓ ਬਣਾਉਂਦਾ, ਮੈਂ ਕਹਿੰਦੀ ਉਹਨੂੰ ਦਿਓ ਜਾਂ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿਓ ਕਿ ਉਹਨਾਂ ਨੂੰ ਇਹ ਪਤਾ ਲੱਗੇ ਕਿ ਅਸੀਂ ਗੰਦ ਪਾ ਕਿਉਂ ਰਹੇ ਹਾਂ।
ਲక్ష్ਮੀ, ਤੁਹਾਡੀ ਗੱਲ ਵਿਚਾਲੇ ਹੈ ਕਿ ਆਪਾਂ ਨੂੰ ਕਿਸੇ ਨੂੰ ਕੀ ਅਧਿਕਾਰ ਹੈ? ਲੋਕ ਆਖਦੇ ਨੇ ਕਿ ਕਿਸੇ ਨੂੰ ਜਾਨ ਤੋਂ ਮਾਰਨ ਦਾ ਕੋਈ ਅਧਿਕਾਰ ਨਹੀਂ, ਤੁਸੀਂ ਜਾਓ ਥਾਣੇ ਕੰਪਲੇਂਟ ਲਿਖਾ ਦਿਓ, ਕਾਨੂੰਨ ਹੈ, ਉਹ ਆਪਣੇ ਆਪ ਸਾਰਾ ਕੁਝ ਕਰੇਗਾ।
ਕਾਨੂੰਨ ਕਿੱਥੇ ਬੋਲਦਾ? ਕਾਨੂੰਨ ਕਿੱਥੇ ਰਹਿ ਗਿਆ? ਕਾਨੂੰਨ ਤਾਂ ਦੇਖਦਾ ਹੀ ਨਹੀਂ। ਕਾਨੂੰਨ ਕੀ ਵੀ ਇਹ ਚਲਾਉਂਦੇ ਨਹੀਂ? ਫੋਨ ਚਲਾਉਂਦੇ ਨਹੀਂ? ਚਲਾਉਂਦੇ ਨੇ। ਕਾਨੂੰਨ ਨੂੰ ਸਭ ਪਤਾ ਹੈ। ਕਾਨੂੰਨ ਕਿਉਂ ਬੋਲੂਗਾ? ਕਾਨੂੰਨ ਨੂੰ ਨਹੀਂ ਉਹ ਹੁੰਦਾ। ਇਹ ਪਬਲਿਕ ਖਰਾਬ ਹੁੰਦੀ, ਅੱਜ ਕੱਲ੍ਹ ਦੇ ਬੱਚੇ ਖਰਾਬ ਹੁੰਦੇ। ਅਸੀਂ ਕਿਹਦੀ ਕਿਹਦੀ ਸ਼ਿਕਾਇਤ ਥਾਣੇ 'ਚ ਕਰਾਂਗੇ? ਨਹੀਂ ਕਰ ਸਕਦੇ, ਨਾ ਹੀ ਕੋਈ ਸਾਡੀ ਗੱਲ ਕੋਈ ਮੰਨੂਗਾ। ਮੈਂ ਤਾਂ ਇਹੀ ਗੱਲ ਕਹੂੰਗੀ, ਜਿਹੜਾ ਵੀ ਵੀਡੀਓ ਬਣਾ ਰਿਹਾ, ਆਪਣੀ ਇੱਕ ਇਮੇਜ ਹੁੰਦੀ ਹੈ ਬੰਦੇ ਦੀ, ਆਪਣੀ ਇਮੇਜ ਦੇ ਵਿੱਚ ਰਹਿ ਕੇ ਬਣਾ, ਚਾਹੇ ਉਹ ਕੁੜੀਆਂ ਬਣਾ ਰਹੀ ਚਾਹੇ ਮੁੰਡੇ ਬਣਾ ਰਹੇ, ਚਾਹੇ ਉਹ ਲੇਡੀਜ਼ ਬਣਾ ਰਹੀ ਹੈ। ਇਹਦਾ ਇਹ ਮਤਲਬ ਨਹੀਂ ਕਿ ਤੁਹਾਨੂੰ ਉੱਥੋਂ ਪੈਸਾ ਆ ਰਿਹਾ, ਤੁਸੀਂ ਪੈਸਾ ਕਮਾ ਰਹੇ ਹੋ। ਕਿੰਨੇ 4 ਲੱਖ ਇਹਦੇ ਉਹ ਸੀਗੇ, ਕੁੜੀ ਦੇ ਫੋਲੋਵਰ ਸੀਗੇ, ਗਾਂਹ ਇਹਦੇ ਮਰਨ 'ਤੇ ਕੋਈ ਆ ਕੇ ਖੜ੍ਹਿਆ?
ਕੋਈ ਨਹੀਂ ਆਉਂਦਾ ਹੁੰਦਾ। ਸਭ ਸਵਾਦ ਲੈਂਦੇ ਨੇ, ਚਸਕੇ ਲੈਂਦੇ ਨੇ, ਦੇਖਦੇ ਨੇ, ਉਹਨਾਂ ਨੇ ਕੁਝ ਨਹੀਂ ਲੈਣਾ ਹੁੰਦਾ। ਜਿਨ੍ਹਾਂ ਦੇ ਬੱਚੇ ਖਰਾਬ ਹੋ ਰਹੇ, ਉਹਨਾਂ ਨੂੰ ਪੁੱਛ ਕੇ ਦੇਖੋ। ਛੋਟੇ ਛੋਟੇ ਬੱਚੇ ਅੱਜ ਕੱਲ੍ਹ ਐ ਫਿਰਦੇ ਨੇ ਜਿਵੇਂ ਸਾਨੂੰ ਜਵਾਨੀ ਆ ਗਈ। 15 ਸਾਲ ਦਾ, 14 ਸਾਲ ਦਾ ਬੱਚਾ ਐ ਫਿਰਦਾ ਹੈਗਾ। ਦੇਖੋ, ਉਹ ਬੱਚੇ ਨੂੰ ਸਾਰਾ ਕੁਝ ਪਤਾ ਲੱਗਿਆ। ਕਿਤੇ ਸਾਡੇ ਵਰਗੇ ਲੇਡੀਜ਼ਾਂ ਨੂੰ ਕੁਝ ਨਹੀਂ ਪਤਾ ਸੀਗਾ। ਅੱਜ ਕੱਲ੍ਹ ਅਸੀਂ ਬੱਚਿਆਂ ਤੋਂ ਸੁਣਦੇ ਹਾਂ ਵੀ ਆਹ ਗੱਲਾਂ ਐਵੇਂ ਹੁੰਦੀਆਂ।
ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਅੱਜ ਕੁਝ ਵੀ ਹੋ ਰਿਹਾ ਹੈ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਉਹਦਾ ਜ਼ਿੰਮੇਵਾਰ ਹੈ?
ਹਾਂ, ਬਿਲਕੁਲ ਜ਼ਿੰਮੇਵਾਰ ਹੈ। ਸੋਸ਼ਲ ਮੀਡੀਆ ਤੇ ਬਿਲਕੁਲ ਜ਼ਿੰਮੇਵਾਰ ਹੈ। ਮੇਨ ਪੁਆਇੰਟ ਤਾਂ ਉਹਨਾਂ ਦਾ ਹੀ ਹੈ, ਮੇਨ ਪੁਆਇੰਟ ਤਾਂ ਉਹਨਾਂ ਦਾ ਹੀ ਹੈ। ਉਹ ਅਗਰ ਫੋਲੋਵਰ ਲੋਕ ਨਾ ਬਣਾਉਣ, ਨਾ ਦੇਖਣ ਔਰ ਨਾ ਉਹ ਪੈਸਿਆਂ ਦਾ ਲਾਲਚ ਪਾਉਣ, ਤਾਂ ਇਹੋ ਜਿਹਾ ਕੰਮ ਹੋਵੇ ਹੀ ਨਾ।
ਜੀ ਮਨਜੀਤ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸਾਰਾ ਤੁਹਾਨੂੰ ਐਪੀਸੋਡ ਪਤਾ ਹੈ, ਤੇ ਦੂਜੇ ਪਾਸੇ ਜੇ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ ਤਾਂ ਉਹਨਾਂ ਦਾ ਆਖਣਾ ਹੈ ਕਿ ਸਾਡੀ ਇਹ ਰੋਜੀ ਰੋਟੀ ਹੈ, ਸਾਡਾ ਪਰਿਵਾਰ ਇਹ ਤੋਂ ਪਲਦਾ ਹੈ।
ਦੇਖੋ ਜੀ, ਕੋਈ ਇਹ ਰੋਜੀ ਰੋਟੀ ਨਹੀਂ, ਰੋਜੀ ਰੋਟੀ ਕਮਾਉਣ ਦੇ ਬਹੁਤ ਜ਼ਰੀਏ ਨੇ। ਦੇਖੋ, ਆਪਾਂ ਮਿਹਨਤ ਕਰਕੇ ਵੀ ਰੋਜੀ ਰੋਟੀ ਕਮਾ ਸਕਦੇ ਹਾਂ ਨਾ। ਇਹ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਗਲਤ ਰਸਤੇ ਅਪਣਾਈਏ, ਗਲਤ ਪਾਸੇ ਜਾਈਏ। ਕਿਉਂਕਿ ਜਿਹੜੇ ਇਹ ਕਮਲ ਕੌਰ ਇਹ ਵੀਡੀਓ ਬਣਾਉਂਦੇ ਸੀ, ਬਹੁਤ ਜ਼ਿਆਦਾ ਗਲਤ ਇਸਤੇਮਾਲ ਕਰਦੇ ਸੀ ਗੱਲਾਂ ਦਾ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਹੈ ਜਿਨ੍ਹਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਅਸਰ ਗਲਤ ਪੈ ਰਿਹਾ ਸੀ। ਕਿਉਂਕਿ ਇੱਕ ਆਪਾਂ ਜਦੋਂ ਫੋਨ ਖੋਲ੍ਹਦੇ ਹਾਂ, ਬੱਚੇ ਅੱਜ ਕੱਲ੍ਹ ਦੇ ਦੇਖੋ ਜੀ, ਛੋਟੇ ਛੋਟੇ ਬੱਚੇ ਜਿੱਦ ਕਰਦੇ ਆ, ਸਾਨੂੰ ਫੋਨ ਫੜਾ ਦਿਓ, ਅਸੀਂ ਫੋਨ ਫੜਾ ਦਿੰਦੇ ਹਾਂ ਬੱਚਿਆਂ ਨੂੰ, ਚਲੋ ਵੀ ਬੱਚੇ ਬਿਰ ਜਾਣਗੇ। ਪਰ ਉਹ ਅੱਗੋਂ ਕੀ ਦੇਖਦੇ ਨੇ ਕਿ ਉਹ ਗਲਤ ਵੀਡੀਓ ਦੇਖਦੇ ਨੇ, ਕਿਉਂਕਿ ਉਹ ਸਾਡੇ ਬੱਚਿਆਂ 'ਤੇ ਹੀ ਅਸਰ ਪੈ ਰਿਹਾ ਦੇਖੋ। ਅਤੇ ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹੀਆਂ ਵੀਡੀਓ ਇਹ ਪਾਉਣਾ। ਅਸੀਂ ਜਿਹੜਾ ਇਹ ਵੀਰ ਜੀ ਨੇ, ਆਪਣੇ ਅੰਮ੍ਰਿਤਪਾਲ ਜੀ ਨੇ ਇਹ ਕੰਮ ਕੀਤਾ, ਅਸੀਂ ਬਿਲਕੁਲ ਇਹਨਾਂ ਨਾਲ ਸਹਿਮਤ ਹਾਂ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੇ ਕੋਈ ਕੁਛ ਗਲਤ ਕੀਤਾ। ਦੇਖੋ, ਉਹਨਾਂ ਨੇ ਸਮਝਾਇਆ ਇੱਕ ਵਾਰੀ, ਉਹਨਾਂ ਨੂੰ ਬਹੁਤ ਪਿਆਰ ਨਾਲ ਦੇ ਸਮਝਾਇਆ ਵੀ ਤੁਸੀਂ ਗਲਤ ਵੀਡੀਓ ਨਾ ਬਣਾਓ, ਇੱਦਾਂ ਦਾ ਨਾ ਕੁਛ ਕਰੋ, ਤੁਹਾਨੂੰ ਕੋਈ ਜ਼ਰੂਰਤ ਹੈ, ਤੁਹਾਨੂੰ ਪੈਸਿਆਂ ਦੀ ਤੰਗੀ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੀ ਮਦਦ ਕਰਾਂਗੇ। ਪਰ ਉਦੋਂ ਉਸ ਟਾਈਮ ਉਹ ਥੋੜ੍ਹਾ ਜਿਹਾ ਚਲੋ ਮੰਨੇ ਵੀ ਠੀਕ ਹੈ, ਦੁਬਾਰਾ ਉਹਨਾਂ ਦੀ ਗੱਲ 'ਤੇ ਉਹਨਾਂ ਨੇ ਅਮਲ ਨਹੀਂ ਕੀਤਾ ਹੈ ਨਾ। ਅਤੇ ਉੱਦਾਂ ਹੀ ਫਿਰ ਉਹ ਕੁਛ ਕਰਨ ਲੱਗ ਗਏ, ਉੱਦਾਂ ਦੀਆਂ ਗੰਦੀਆਂ ਵੀਡੀਓ ਪਾਉਣ ਲੱਗੇ, ਸਭ ਕੁਛ ਕਰਨ ਲੱਗੇ ਹੈ ਨਾ। ਅਤੇ ਦੇਖੋ, ਜੇ ਅਸੀਂ ਕਹਿੰਦੇ ਹਾਂ ਵੀ ਇੱਕ ਹਰ ਇੱਕ ਨੇ ਸੋਸ਼ਲ ਮੀਡੀਆ 'ਤੇ ਹਰ ਇੱਕ ਨੇ ਇਹ ਰਸਤੇ ਅਪਣਾ ਲਏ ਵੀ ਜੇ ਅਸੀਂ ਤਾਂ ਰੋਜੀ ਰੋਟੀ ਕਮਾ ਰਹੇ ਹਾਂ, ਰੋਜੀ ਰੋਟੀ ਕਿਸ ਹਿਸਾਬ ਨਾਲ ਕਮਾ ਰਹੇ ਨੇ? ਗਲਤ ਕੰਮ ਕਰਕੇ ਕਮਾ ਰਹੇ ਨੇ। ਕਿਉਂਕਿ ਜੇ ਤੁਸੀਂ ਮਿਹਨਤ ਕਰੋ ਕਿ ਸਾਰੇ ਕੰਮ ਦੇਖੋ ਕੀ ਨਹੀਂ ਹੈਗਾ, ਆਪਾਂ ਕੀ ਨਹੀਂ ਕਰ ਸਕਦੇ। ਪਰਮਾਤਮਾ ਨੇ ਆਪਾਂ ਨੂੰ ਹੱਥ ਪੈਰ ਲਾਏ ਨੇ, ਸਭ ਕੁਛ ਦਿੱਤਾ ਹੈ। ਕੀ ਕੀ ਗੱਲ ਫਿਰ ਆਪਾਂ ਗਲਤ ਰਸਤੇ ਪਰ ਚੱਲ ਕੇ ਅਸੀਂ ਮਿਹਨਤ ਕਰਕੇ ਆਪਣਾ ਉਹ ਕਰ ਸਕਦੇ ਹਾਂ, ਇਹ ਗੁਜ਼ਾਰਾ ਕਰ ਸਕਦੇ ਹਾਂ? ਕਿਉਂਕਿ ਆਪਾਂ ਇੱਕ ਅੱਛਾ ਕੰਮ ਕਰਕੇ ਵੀ ਸਭ ਕੁਛ ਕਰਕੇ ਆਪਾਂ ਕੰਮ ਕਰ ਸਕਦੇ ਹਾਂ, ਮਿਹਨਤ ਦੀ ਕਮਾਈ ਕਰ ਸਕਦੇ ਹਾਂ, ਕਿਉਂ ਨਹੀਂ ਕਰ ਸਕਦੇ ਆਪਾਂ? ਕੀ ਅਸੀਂ ਸਾਨੂੰ ਇਹੀ ਰਹਿ ਗਿਆ ਵੀ ਹਾਂ ਅਸੀਂ ਹਰ ਇੱਕ ਜਿਹੜਾ ਅੱਜ ਕਿਸੇ ਦੇ ਮੂੰਹ ਤੋਂ ਵੀ ਸੁਣ ਲਓ, ਹਾਂਜੀ ਅਸੀਂ ਆਪਦੀ ਰੋਜੀ ਰੋਟੀ ਕਮਾ ਰਹੇ ਹਾਂ, ਅਸੀਂ ਰੋਜੀ ਕੀ ਗੱਲ ਸਾਰੀ ਰੋਜੀ ਰੋਟੀ ਇਹ ਰਹਿ ਗਈ। ਤੁਸੀਂ ਜ਼ਿਆਦਾ ਦੂਰ ਨਾ ਜਾਓ, ਹੁਣ ਇਹ ਕਮਲ ਕੌਰ ਚਲੋ ਉਹ ਮਾਰੇ ਗਏ ਨੇ, ਤੁਸੀਂ ਐਂ ਦੇਖੋ ਵੀ ਉਹਨਾਂ ਦੇ 4 ਲੱਖ ਫੋਲੋਵਰ ਸੀਗੇ, 4 ਲੱਖ ਫੋਲੋਵਰ ਦੇ ਵਿੱਚ ਉਹਨਾਂ ਦੇ ਕੋਈ ਪਹੁੰਚਿਆ ਕੋਈ ਉੱਥੇ ਉਹਨਾਂ ਦੇ ਚਾਹਣ ਵਾਲੇ ਪਹੁੰਚੇ?
ਸਿਰਫ ਉਹਨਾਂ ਦੇ ਇੱਕ ਤਿੰਨ ਜਾਣੇ ਸੀ ਸੰਸਕਾਰ ਤੇ ਜਦੋਂ ਗਏ ਨੇ, ਉਹਨਾਂ ਦੀ ਮਾਤਾ ਸੀ ਤੇ ਉਹਨਾਂ ਦੇ ਸਿਸਟਰ ਸੀ ਤੇ ਭਰਾ ਸੀ, ਤਿੰਨ ਜਾਣੇ ਸੀ, ਹੋਰ ਕੋਈ ਉੱਥੇ ਬੰਦਾ ਨਹੀਂ ਪਹੁੰਚਿਆ। ਉਹਨਾਂ ਦੀ ਲਾਸ਼ ਵੀ ਉੱਥੇ ਜਿੱਥੇ ਪਹੁੰਚਣੀ ਚਾਹੀਦੀ ਸੀ ਉੱਥੇ ਵੀ ਨਹੀਂ ਪਹੁੰਚੀ। ਉਹਨੂੰ ਉੱਥੇ ਸੰਸਕਾਰ ਕੀਤਾ ਗਿਆ ਬਠਿੰਡੇ ਦੇ ਵਿੱਚ। ਦੇਖੋ ਫਿਰ ਤੁਸੀਂ, ਇਹ ਸਿਰਫ ਜਿਹੜਾ ਲੋਕ ਦੇਖਣ ਦਾ ਸਭ ਨੂੰ ਚਾਅ ਵੀ ਹਾਂ ਅਸੀਂ ਦੇਖੀਏ, ਜਦੋਂ ਕਿਸੇ ਤੇ ਮੁਸੀਬਤ ਆਉਂਦੀ ਹੈ ਜਾਂ ਕੁਛ ਵੀ ਹੈ, ਉਦੋਂ ਸਭ ਪਿੱਛੇ ਹਟ ਜਾਂਦੇ ਨੇ। ਉਦੋਂ ਕੀ ਕਹਿੰਦੇ ਨੇ, ਚਲੋ ਗੰਦ ਚੱਕਿਆ ਗਿਆ, ਵਧੀਆ ਹੋ ਗਿਆ, ਜੋ ਹੋ ਗਿਆ ਵਧੀਆ ਹੋ ਗਿਆ। ਅਸੀਂ ਵੀ ਇਹੀ ਗੱਲ ਕਹਿ ਰਹੇ ਹਾਂ ਵੀ ਚਲੋ ਠੀਕ ਹੈ, ਉਹ ਕੁਛ ਵੀ ਕਰਦੇ ਸੀ ਪਰ ਉਹ ਇੱਕ ਮਿਹਨਤ ਕਰ ਸਕਦੇ ਸੀ, ਮਿਹਨਤ ਕਰਕੇ ਰੋਜੀ ਰੋਟੀ ਕਮਾ ਸਕਦੇ ਸੀ, ਪਰ ਉਹ ਨਹੀਂ।
ਕਿਸੇ ਨੂੰ ਮਾਰਨਾ, ਕਈ ਜਿਸ ਤਰ੍ਹਾਂ ਕਿ ਅੰਮ੍ਰਿਤਪਾਲ ਮਹਿਰਾ ਜੀ ਦੇ ਕਈ ਪੱਖ 'ਚ ਵੀ ਨੇ ਤੇ ਕਈ ਵਿਰੋਧ 'ਚ ਵੀ ਨੇ, ਉਹ ਕਹਿੰਦੇ ਮਾਰਨ ਦਾ ਹੱਕ ਕਿਹਨੇ ਦਿੱਤਾ? ਕਿ ਕਾਨੂੰਨ ਵਿਵਸਥਾ ਹੈ, ਕੋਰਟ ਕਚਹਿਰੀ ਹੈ, ਜੇ ਕੋਈ ਤੁਹਾਨੂੰ ਚੀਜ਼ ਨਹੀਂ ਪਸੰਦ ਆ ਰਹੀ ਤੁਸੀਂ ਉਹਦੇ ਖਿਲਾਫ ਸ਼ਿਕਾਇਤ ਕਰ ਸਕਦੇ ਹੋ, ਥਾਣੇ ਜਾ ਸਕਦੇ ਹੋ।
ਦੇਖੋ ਜੀ, ਇਹ ਤਾਂ ਦੇਖੋ ਜੀ ਕਹਿਣ ਦੀਆਂ ਗੱਲਾਂ ਆ ਗਈਆਂ ਹਨਾ ਵੀ ਇੱਦਾਂ ਕਾਨੂੰਨ ਸਭ ਲਈ ਚਲੋ ਬਣੇ, ਆਪਾਂ ਇਹ ਨਹੀਂ ਕਹਿੰਦੇ ਬਣਿਆ ਕਾਨੂੰਨ, ਕਿ ਕਾਨੂੰਨ ਨੂੰ ਪਤਾ ਨਹੀਂ ਹੈ ਵੀ ਸਾਡਾ ਸਮਾਜ ਕਿੱਧਰ ਨੂੰ ਚੱਲ ਰਿਹਾ, ਪੰਜਾਬ ਸਾਡਾ ਕਿੱਧਰ ਨੂੰ ਜਾ ਰਿਹਾ, ਗਲਤ ਪਾਸੇ ਜਾ ਰਿਹਾ ਸਾਡਾ, ਕਿ ਉੱਥੇ ਫਿਰ ਕਾਨੂੰਨ ਇਹ ਪਾਬੰਦੀ ਲਾ ਨਹੀਂ ਸਕਦਾ? ਤੇ ਫਿਰ ਸਾਡੇ ਵਰਗੇ ਵੀਰ ਭਰਾਵਾਂ ਨੂੰ ਲੋੜ ਹੀ ਨਾ ਪਵੇ ਇਹ ਕੰਮ ਕਰਨ ਦੀ। ਇਹ ਤਾਂ ਆਪਾਂ ਸਮਝਦੇ ਹਾਂ ਵੀ ਸਾਡੇ ਵੀਰਾਂ ਨੂੰ ਲੋੜ ਹੀ ਨਾ ਪਵੇ ਇਹ ਕੰਮ ਕਰਨ ਦੀ।
ਨਾਲੇ ਉਹਦੇ ਪਿੱਛੇ ਜਵਾਨੀ ਗਾਲ ਰਹੇ ਨੇ, ਉਹ ਮੁੰਡੇ ਵੀ ਤਾਂ ਜਵਾਨੀ ਗਾਲ ਰਹੇ ਨੇ ਇਹਦੇ ਪਿੱਛੇ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਮਿਲਿਆ? ਜੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਕੁਝ ਨਹੀਂ ਮਿਲਿਆ, ਉਹ ਤਾਂ ਸਿਰਫ ਸਮਾਜ ਪਿੱਛੇ ਮਾਰੇ ਜਾ ਰਹੇ ਨਾ। ਜੇ ਉਹਨਾਂ ਨੇ ਉਹਨੂੰ ਮਾਰਿਆ ਵੀ ਹੈ ਤੇ ਸਮਾਜ ਦੀ ਭਲਾਈ ਵਾਸਤੇ ਮਾਰਿਆ ਨਾ, ਜੇਲਾਂ ਵੀ ਤਾਂ ਉਹੀ ਕੱਟਣਗੇ, ਉਹਦੇ ਬਦਲੇ ਪਬਲਿਕ ਨੇ ਤਾਂ ਨਹੀਂ ਕੱਟਣੀ, ਸਾਨੇ ਤਾਂ ਨਹੀਂ ਕੱਟਣੀ।
ਪਬਲਿਕ ਤਾਂ ਉਹਨਾਂ ਦਾ ਵੀ ਵਿਰੋਧ ਕਰ ਰਹੀ ਹੈ, ਕਹਿੰਦੇ ਕਿ ਉਹ ਮਤਲਬ ਕਿ ਆਪਣਾ ਦਬਦਬਾ ਕਾਇਮ ਕਰਨ ਦੇ ਲਈ ਉਹਨਾਂ ਨੇ ਆਹ ਕੀਤਾ।
ਨਹੀਂ, ਦਬਦਬਾ ਕਿਉਂ ਕਾਇਮ ਕਰਨਗੇ? ਇੱਕ ਲੇਡੀਜ਼ ਨਾਲ ਉਹਨਾਂ ਨੇ ਦਬਦਬਾ ਕਾਇਮ ਕਰ ਲਿਆ? ਨਹੀਂ, ਉਹਨਾਂ ਨੂੰ ਦੇਖ ਕੇ ਸੁਧਰਨਾ ਚਾਹੀਦਾ ਹੋਰ ਲੋਕਾਂ ਨੂੰ। ਜਿਹੜੀ ਹੁਣ ਕੱਲ੍ਹ ਇੱਕ ਇੰਟਰਵਿਊ ਕੁੜੀ ਨੇ ਦਿੱਤੀ, ਮੈਨੂੰ ਨਾਮ ਨਹੀਂ ਉਹਦਾ ਯਾਦ ਆ ਰਿਹਾ, ਕਹਿੰਦੀ ਮੇਰਾ ਕੀ ਕਰ ਲੈਣਗੇ, ਕਹਿੰਦੀ ਮੇਰੇ ਕੋਲ ਹੱਥ ਤਾਂ ਪਾ ਕੇ ਦੇਖਣ।
ਗੁਰਲੀਨ ਸ਼ਾਇਦ।
ਸ਼ਾਇਦ ਗੁਰਲੀਨ ਹੋਊਗੀ। ਤੇ ਉਹ ਇੰਨਾ ਬੋਲ ਰਹੀ ਹੈ, ਭਾਈ ਤੈਨੂੰ ਬੋਲਣ ਦੀ ਕੀ ਲੋੜ ਹੈ, ਤੂੰ ਆਪਣੇ ਚੁੱਪ ਕਰਕੇ ਬਹਿ ਜਾ, ਤੈਨੂੰ ਤਾਂ ਕੁਛ ਨਹੀਂ ਕਿਹਾ। ਉਹ ਤਾਂ ਸਮਝਾ ਰਹੇ ਨੇ ਸਭ ਨੂੰ ਹੱਥ ਜੋੜ ਕੇ। ਅਸੀਂ ਉਹਨਾਂ ਦੀ ਦਿਨ 'ਚ 3 ਵਾਰ ਮੈਂ ਉਹ ਸੁਣਦੀ ਹਾਂ ਤੇ ਵੀਡੀਓ, ਤੇ ਉਹ ਐਂ ਹੱਥ ਜੋੜ ਰਹੇ, ਭੈਣੋ ਭਾਈਓ ਤੁਸੀਂ ਇਹ ਗੰਦ ਨਾ ਪਾਓ, ਸਾਡਾ ਪੰਜਾਬ ਨਹੀਂ ਸਾਡਾ ਪੂਰਾ ਇੰਡੀਆ ਹੀ ਡੁੱਬ ਰਿਹਾ। ਦੇਖੋ ਦੇਖਦੇ ਤਾਂ ਸਾਰੇ ਨੇ, ਹਰ ਬੰਦਾ ਦੇਖਦਾ। ਉਹ ਵਿਚਾਰੇ ਆਪਦੀ ਜਵਾਨੀ ਦੇਖੋ ਗਾਲ ਲੈਣਗੇ ਜੇਲ੍ਹ 'ਚ, ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲਣੀ। ਜੇ ਕਿਉਂ ਕਈ ਲੋਕ ਉਹਨਾਂ ਦੇ ਵਿਰੋਧ ਵੀ ਹੋ ਗਏ, ਔਰ ਕਈ ਲੋਕ ਹੁਣ ਆਹ ਸਾਡੇ ਵਰਗੇ ਕਹਿੰਦੇ ਵੀ ਬੱਚੇ ਨਾ ਵਿਗੜਨ, ਅਸੀਂ ਤਾਂ ਉਹਨਾਂ ਦੇ ਨਾਲ ਹੈ, ਅਸੀਂ ਵਿਰੋਧ ਨਹੀਂ ਕਰਾਂਗੇ ਕਿਉਂਕਿ ਅਸੀਂ ਨਾਲ ਹੈ। ਕਿਉਂਕਿ ਜਿਹੜੇ ਐਨ ਕਬੀਲਦਾਰ ਬੰਦੇ ਹੋਣਗੇ, ਸਮਾਜ ਸੇਵਕ ਹੋਣਗੇ, ਉਹ ਨਾਲ ਹੋਣਗੇ, ਕਿਉਂਕਿ ਉਹਨਾਂ ਨੇ ਸਮਾਜ ਦੇ ਵਿੱਚ ਕੰਮ ਕਰਨਾ ਹੁੰਦਾ, ਲੋਕਾਂ 'ਚ ਵਿਚਰਨਾ ਹੁੰਦਾ ਹੈ। ਅਗਲਾ ਕਹਿੰਦਾ ਯਾਰ ਕੀ ਹੈ ਯਾਰ, ਕੀ ਗੰਦ ਪਾ ਰੱਖਿਆ, ਹਰ ਕੋਈ ਬੰਦਾ ਹੀ ਕਹਿੰਦਾ। ਉਹਨਾਂ ਦਾ ਵੀ ਕੋਈ ਮਾਂ ਬਾਪ ਹੋਣਾ, ਉਹ ਵੀ ਦੇਖਦੇ ਹੋਣੇ ਵੀਡੀਓ, ਅੱਧ ਨੰਗੀ ਵੀਡੀਓ ਹੁੰਦੀ ਹੈ, ਕਿ ਇਹ ਕੀ ਮਤਲਬ ਹੈ।
ਇਹ ਨਹੀਂ ਅੱਛਾ ਲੱਗਦਾ। ਬਾਕੀ ਦੇਖੋ, ਲੋਕਾਂ ਦੀ ਆਪਣੀ ਮਰਜ਼ੀ ਹੈ, ਦੁਨੀਆ ਵੈਸੇ ਹੀ ਰੱਬ ਕੋਲ ਜਾਈ ਜਾਂਦੀ ਹੈ, ਬਾਕੀ ਲੋਕਾਂ ਦਾ ਹੀ ਆਪਣੇ ਮਾਈਂਡ ਹੈ।
ਕਿਉਂਕਿ ਆਪਾਂ ਕਹਿ ਸਕਦੇ ਕਿ ਪੰਜਾਬ ਦਾ ਕਲਚਰ ਹੈ, ਪੰਜਾਬ ਦਾ ਕਲਚਰ ਆਪਣਾ ਇਹ ਲੱਚਰਤਾ ਨਹੀਂ ਦੇਖ ਸਕਦਾ।
ਨਹੀਂ ਦੇਖ ਸਕਦਾ ਬਿਲਕੁਲ ਵੀ। ਹੁਣ ਅਸੀਂ ਗੁਰਦੁਆਰੇ ਮੰਦਿਰ ਜਾਂਦੇ ਹਾਂ, ਸਿਰ ਤੇ ਚੁੰਨੀ ਹੁੰਦੀ ਹੈ, ਪੂਰੇ ਕੱਪੜੇ ਪਾਏ ਹੁੰਦੇ ਆ। ਸਾਨੂੰ ਐ ਕਹਿ ਦਿੰਦੇ ਨੇ, ਪਾਠੀ ਵੀ ਕਹਿੰਦੇ, ਭਾਈ ਬਾਹਰ ਚੱਲੋ, ਸਿਰ ਤੇ ਚੁੰਨੀ ਪਾ ਕੇ ਆਓ। ਮੰਦਿਰ 'ਚ ਵੀ ਕਹਿਣ ਲੱਗੇ ਪੂਰੇ ਕੱਪੜੇ ਪਾ ਕੇ ਆਓ। ਤੇ ਕਿਉਂ ਨਹੀਂ ਅਸੀਂ ਆਪਣੇ ਸਮਾਜ ਨੂੰ ਸੁਧਾਰ ਸਕਦੇ ਹਾਂ? ਇਹ ਸਾਡੀ ਜ਼ਿੰਮੇਵਾਰੀ ਹੈ। ਇਹ ਲੜਾਈਆਂ ਨਾਲ ਨਹੀਂ ਸੁਧਰਦਾ, ਪਰ ਜਦੋਂ ਕੋਈ ਨਹੀਂ ਮੰਨਦਾ, ਦਸ ਦਸ ਵਾਰ ਉਹਨਾਂ ਨੂੰ ਸਮਝਾਇਆ ਜਾਂਦਾ, ਪੈਰੀ ਹੱਥ ਲਾਏ ਜਾਂਦੇ ਨੇ, ਭੈਣ ਕਹਿ ਕੇ ਬੁਲਾਇਆ ਜਾਂਦਾ, ਉਹਨਾਂ ਤੇ ਰੇਪ ਦਾ ਇਲਜ਼ਾਮ ਲਾਤਾ। ਇੱਕ ਪਾਸੇ ਤੋਂ ਵਿਚਾਰੇ ਭੈਣ ਕਹਿ ਕੇ ਉਹਨੂੰ ਸਮਝਾ ਰਹੇ ਨੇ, ਲੋਕਾਂ ਨੇ ਉਹਨਾਂ ਨੂੰ ਕਹਿਤਾ ਵੀ ਰੇਪ ਕੀਤਾ। ਉਹ ਪਾਗਲ ਥੋੜ੍ਹਾ ਇਹੋ ਜਿਹਾ ਕੰਮ ਕਰਨਗੇ? ਇਹੋ ਜਿਹਾ ਕੰਮ ਨਹੀਂ ਕਰਦੇ। ਜੇ ਉਹ ਰੇਪ ਕਰਦੇ ਤੇ ਇਹੋ ਜਿਹਾ ਕੰਮ ਕਰਦੇ, ਫਿਰ ਉਹਨਾਂ ਨੂੰ ਮਾਰਦੇ ਹੀ ਕਿਉਂ? ਉਹਨੂੰ ਅੱਡ ਹੀ ਰੱਖ ਲੈਂਦੇ ਵੀ ਆ ਜਾ ਭਾਈ। ਇਹ ਕੰਮ ਗਲਤ ਹੈ, ਉਹਨਾਂ ਤੇ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗੀ ਕਿ ਨਹੀਂ, ਇਲਜ਼ਾਮ ਨਹੀਂ ਲਾਣਾ। ਜਿਹੜਾ ਵੀ ਉਹਨਾਂ ਮੁੰਡਿਆਂ ਨੇ ਕੰਮ ਕੀਤਾ, ਬਹੁਤ ਵਧੀਆ ਕਰਿਆ। ਔਰ ਮੈਂ ਤਾਂ ਐ ਕਹਿੰਦੀ ਹਾਂ, ਦੋ ਦੋ ਵਾਰ, ਚਾਰ ਚਾਰ ਵਾਰ ਸਮਝਾਓ ਭਾਈ, ਬਾਕੀ ਨੂੰ ਸਾਰਿਆਂ ਨੂੰ ਇਕੱਠੀ ਕਰ ਲਓ, ਸਾਨੂੰ ਵੀ ਵਿੱਚ ਰਲਾ ਲਓ, ਅਸੀਂ ਇਹਨਾਂ ਨੂੰ ਸਮਝਾਵਾਂਗੇ ਵੀ ਕਿਸੇ ਦੇ ਬੱਚੇ ਕਿਵੇਂ ਖਰਾਬ ਕਰੀਦੇ ਹੁੰਦੇ ਨੇ।
ਜੀ ਮਨਜੀਤ ਜੀ, ਦੁਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਵਾਰ-ਵਾਰ ਇੱਕ ਦਹਾਈ ਦਿੱਤੀ ਜਾਂਦੀ ਹੈ ਰੋਜੀ ਰੋਟੀ।
ਹਾਂਜੀ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਜਿਹੜੇ ਉਹਨਾਂ ਦੇ ਫਾਲੋਵਰ ਆ, ਭਾਵੇਂ ਤੁਸੀਂ ਹੋ ਜਾਂ ਮੈਂ, ਕੋਈ ਵੀ ਹੈ, 4 ਲੱਖ ਫਾਲੋਵਰ ਇੱਕ ਜਨ ਥਾਂ ਤੋਂ ਤਾਂ ਹੋਇਆ ਨਹੀਂਗਾ, ਕਿ ਉਹ ਵੀ ਨਾ ਕਿਤੇ ਇਹ ਗੱਲ ਦੇ ਜ਼ਿੰਮੇਵਾਰ ਨੇ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਕਸੂਰਵਾਰ ਉਹ ਵੀ ਨੇ ਜਿਨ੍ਹਾਂ ਨੂੰ ਅਸੀਂ ਫੇਮਸ ਕਰਦੇ ਹਾਂ, ਪਰ ਉਹ ਲੋਕ ਇਹ ਨਹੀਂ ਦੇਖਦੇ ਵੀ ਉਹ ਕੋਈ ਚੰਗਾ ਕੰਮ ਕਰ ਰਹੇ ਨੇ ਜਾਂ ਮਾੜਾ ਕਰ ਰਹੇ ਨੇ। ਤੁਸੀਂ ਸਪੋਰਟ ਉਹਨਾਂ ਨੂੰ ਕਰੋ ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਹੈ, ਸਰਾਹੁਣ ਦੇ ਲਾਇਕ ਹੈ, ਉਹਦੀ ਸਪੋਰਟ ਕਰੋ। ਇਹ ਜਿਹੜਾ ਤੁਸੀਂ ਗੰਦਮੰਦ ਦੇਖ ਕੇ ਵਾਲਿਆਂ ਨੂੰ ਤੁਸੀਂ ਸਪੋਰਟ ਕਰਦੇ ਹੋ, ਕਹੀਂ ਨਾ ਕਹੀਂ ਸਾਡੇ ਲੋਕ ਵੀ ਜ਼ਿੰਮੇਵਾਰ ਨੇ ਇਸ ਗੱਲ ਦੀ, ਜਿਹੜੇ ਉਹਨਾਂ ਨੂੰ ਇਹ ਸਪੋਰਟ ਕਰਦੇ ਆ। ਸਪੋਰਟ ਉਸ ਬੰਦੇ ਨੂੰ ਕਰੋ ਜਿਹੜੇ ਸਾਡੇ ਪੰਜਾਬ ਲਈ ਕੋਈ, ਸਾਡੇ ਭੈਣ ਭਾਈ ਲਈ ਕੋਈ ਚੰਗਾ ਕੰਮ ਕਰ ਰਿਹਾ, ਕੋਈ ਵਧੀਆ ਕੰਮ ਕਰ ਰਿਹਾ, ਉਹਨੂੰ ਸਪੋਰਟ ਕਰੋ। ਮੈਂ ਇਹੀ ਕਹੂੰਗੀ ਕਿ ਆ ਜਿਹੜੇ ਤੁਸੀਂ, ਮੈਂ ਤੁਹਾਡੇ ਜ਼ਰੀਏ ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦੀ ਆ ਵੀ ਅਸੀਂ ਦੇਖੋ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡਾ ਰੰਗਲਾ ਪੰਜਾਬ ਕਿਹਾ ਜਾਂਦਾ ਹੈ ਨਾ, ਪਰ ਉਹ ਸ਼ਾਇਦ ਹੁਣ ਉਹ ਰੰਗਲਾ ਪੰਜਾਬ ਸਾਡਾ ਨਹੀਂ ਰਿਹਾ ਹੈ ਨਾ, ਕਿਉਂਕਿ ਸੋਸ਼ਲ ਮੀਡੀਆ 'ਚ ਇੰਨਾ ਗੰਦ ਪੈ ਚੁੱਕਿਆ ਬਹੁਤ ਜ਼ਿਆਦਾ। ਸਾਡੀਆਂ ਕੁੜੀਆਂ, ਭੈਣ ਭਰਾ ਸਭ ਵੀ, ਮਤਲਬ ਅੱਜ ਕੱਲ੍ਹ ਜਿਹੜੇ ਨਵੇਂ ਪੀੜ੍ਹੀ ਦੇ ਮੁੰਡੇ ਦੇਖੋ, ਮੁੰਡੇ ਕੀ ਕਰਨ ਲੱਗੇ ਪਏ ਨੇ, ਕੁੜੀਆਂ ਵਾਲੇ ਕੱਪੜੇ ਪਾਉਣ ਲੱਗੇ ਪਏ ਨੇ। ਕਿੱਧਰ ਨੂੰ ਇਹ ਪੀੜ੍ਹੀ ਤੁਰ ਪਈ ਦੇਖੋ, ਸਾਡਾ ਪੰਜਾਬ ਤਾਂ ਖਤਮ ਹੀ ਹੋ ਗਿਆ ਹੈ ਨਾ। ਤੇ ਇਹੀ ਅਸੀਂ ਕਹਿੰਦੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀਆਂ ਭੈਣਾਂ ਨੂੰ, ਭਰਾਵਾਂ ਨੂੰ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਵੀਡੀਓ ਪਾਉਂਦਾ ਵੀ ਉਹ ਨਾ ਪਾਓ। ਕੋਈ ਸੋਹਣਾ ਪੰਜਾਬ ਸਾਡਾ, ਰੰਗਲਾ ਪੰਜਾਬ ਆ, ਤਾਂ ਇਹਨੂੰ ਰੰਗਲਾ ਹੀ ਪੰਜਾਬ ਰਹਿਣ ਦਿਓ ਹੈ ਨਾ, ਵੀ ਐਦਾਂ ਦਾ ਗੰਦ ਨਾ ਪਾਓ ਪਲੀਜ਼। ਤੇ
ਤੁਸੀਂ ਦੇਖਿਆ ਹੋਵੇਗਾ ਕਿ ਗੁਰਲੀਨ ਦੀ ਇੱਕ ਅੱਧੇ ਦਿਨ ਚ ਪਹਿਲਾਂ ਵੀਡੀਓ ਰਿਲੀਜ਼ ਹੋਈ ਆ, ਉਹ ਚੋਂ ਕਹਿੰਦੀ ਜੇ ਤੁਹਾਨੂੰ ਸਾਡਾ ਨਹੀਂ ਸਹੀ ਲੱਗਦੇ ਤਾਂ ਸਾਨੂੰ ਅਨਫੋਲੋ ਕਰੋ, ਕਿਉਂ ਸਾਨੂੰ ਫੋਲੋ ਕਰ?
ਦੇਖੋ ਜੀ, ਹੁਣ ਅਸੀਂ ਕੀ ਕਰਦੇ ਹਾਂ, ਅਸੀਂ ਹੁਣ ਅੱਜ ਕੱਲ੍ਹ ਇਹ ਸਾਰਾ ਹੋ ਗਿਆ, ਸਿਸਟਮ ਹੋ ਗਿਆ ਹੈ ਨਾ, ਮੋਬਾਇਲ 'ਤੇ ਹੀ ਹੋ ਗਿਆ। ਦੇਖੋ ਹੁਣ ਆਪਾਂ ਹਰ ਇੱਕ ਮੋਬਾਇਲ ਚੱਕ ਲੈਂਦੇ ਹਾਂ ਹੈ ਨਾ। ਮੈਂ ਉਹੀ ਗੱਲ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਚੀਜ਼ ਦਾ ਤਾਂ ਸਾਡੇ ਮੂਹਰੇ ਆਊਗੀ ਤਾਂ ਅਸੀਂ ਉਹਨੂੰ ਦੇਖਾਂਗੇ। ਇਹ ਤਾਂ ਨਹੀਂ ਵੀ ਅਸੀਂ ਅੱਖਾਂ ਬੰਦ ਕਰ ਲਾਂਗੇ, ਅਸੀਂ ਉਹਨੂੰ ਦੇਖਾਂਗੇ ਹੈ ਨਾ।
ਅੱਗੇ ਵੀ ਕਰਾਂਗੇ, ਸਾਡੀ ਨਿਗਾਹ ਤਾਂ ਫਿਰ ਵੀ ਪਊਗੀ। ਅਸੀਂ ਉਹਨੂੰ ਅੱਗੇ ਕਰਾਂਗੇ, ਸਾਡੀ ਨਿਗਾਹ ਤਾਂ ਫਿਰ ਵੀ ਪਊਗੀ ਨਾ ਵੀ ਆਹ ਕੀ ਗੰਦ ਪੈ ਰਿਹਾ। ਹੁਣ ਕੱਲ ਮੈਂ ਫੋਨ ਖੋਲ ਕੇ ਜਦੋਂ ਦੇਖਣ ਲੱਗੀ ਫੇਸਬੁੱਕ ਤਾਂ ਉਹ ਮੈਂ ਕਿਹਾ ਹੁਣ ਲੋਕਾਂ ਨੂੰ ਕੀ ਹੋ ਗਿਆ ਵੀ ਆਹ ਇੰਨਾ ਗੰਦ ਪਾਤਾ। 2 ਦਿਨ ਤਾਂ ਕੁਝ ਨਹੀਂ ਪਾਇਆ, 2 ਦਿਨ ਬਹੁਤ ਅੱਛਾ ਰੱਬ ਦਾ ਨਾਂ ਹੀ ਲਿਖਿਆ ਹੋਇਆ ਸੀਗਾ। ਹੁਣ ਜਦੋਂ ਮੈਂਨੇ ਕੱਲ ਦੇਖਿਆ, ਮੈਂ ਕਿਹਾ ਆਹ ਕੀ ਹੈ? ਮੈਂਨੇ ਤਾਂ ਫੋਨ ਬੰਦ ਕਰਕੇ ਰੱਖਤਾ। ਮੈਂ ਕਿਹਾ ਭਾਈ ਲੋਕਾਂ ਦੀ ਮੱਤ ਮਾਰੀ ਗਈ ਲੋਕਾਂ ਨੇ। ਉਹ ਕਹਿੰਦੇ ਬਾਜ਼ਾਰ ਦਾ ਰੈਡੀਮੇਡ ਗੰਦਾ ਮੈਦਾ ਖਾਂਦੇ ਨੇ, ਉਹੀ ਦਿਮਾਗ ਵੀ ਮੈਦਾ ਵਰਗਾ ਹੀ ਬਣ ਗਿਆ ਲੋਕਾਂ ਦਾ। ਲੋਕ ਨਹੀਂ ਸੁਧਰਦੇ। ਔਰ ਮੈਂ ਤਾਂ ਉਹਨਾਂ ਨੂੰ ਅੰਮ੍ਰਿਤ ਸਿੰਘ ਔਰ ਭਾਈਆਂ ਨੂੰ ਕਹੂੰਗੀ, ਵੀਰੇ ਕਾਹਨੂੰ ਆਪਣੀ ਜਾਨ ਗਵਾਉਣੀ ਇਹੋ ਜਿਹੇ ਲੋਕਾਂ ਪਿੱਛੇ? ਇਹ ਲੋਕ ਕੋਈ ਨਾਲ ਨਹੀਂ ਲੱਗਦੇ, ਕਿਉਂਕਿ ਇਹ ਨਾ ਸੁਧਰਨਗੇ, ਨਾ ਅੱਜ ਸੁਧਰੇ, ਨਾ ਕੱਲ ਨੂੰ ਸੁਧਰਨਗੇ। ਕਿਉਂਕਿ ਭੈਣ ਬੇਟੀਆਂ ਨੂੰ ਕਿੰਨਾ ਕਹਿ ਲਓ, ਹੁਣ ਗਲੀ 'ਚ ਕਈ ਵਾਰ ਅਸੀਂ ਦੇਖਦੇ ਹਾਂ ਕੁੜੀਆਂ ਨੂੰ ਲੰਘਦੇ ਹੋਏ, ਮੁੰਡੇ ਲੰਘਦੇ ਆ, ਭਾਈ ਇਹ ਕੀ ਹੈ, ਸਕੂਲੋਂ ਤੁਸੀਂ ਬੇਟਾਈਮ ਆ ਜਾਂਦੇ ਹੋ? ਕਹਿੰਦੇ ਆਂਟੀ ਤੁਸੀਂ ਕੀ ਲੈਣਾ? ਮੈਂ ਕਿਹਾ ਦੱਸਾਂ। ਕਹਿੰਦਾ ਸਾਡੇ ਘਰ ਦੇ ਕੁਛ ਨਹੀਂ ਕਹਿੰਦੇ, ਤੁਸੀਂ ਕਿਉਂ ਕਹਿ ਰਹੇ ਹੋ? ਇਹ ਜ਼ਮਾਨਾ ਆ ਗਿਆ। ਪਹਿਲਾਂ ਡਰਦੇ ਹੁੰਦੇ ਸੀ ਲੋਕ, ਹੁਣ ਲੋਕ ਖੁੱਲ ਗਏ, ਹੁਣ ਅਸੀਂ ਕੁਛ ਨਹੀਂ ਕਹਿ ਸਕਦੇ।
ਕਿਹਦੇ ਕਹਿੰਦੇ ਕਿ ਅੱਖ ਦੀ ਸ਼ਰਮ ਖਤਮ ਹੋ ਰਹੀ ਹੈ।
ਖਤਮ ਹੋ ਗਈ ਜੀ ਬਿਲਕੁਲ ਹੀ। ਅੱਖਾਂ ਦੀ ਸ਼ਰਮ ਕੀ, ਹੱਥ 'ਚ ਹੱਥ ਪਾ ਕੇ ਚੱਲਦੇ ਨੇ, ਕੋਈ ਸ਼ਰਮ ਹੀ ਨਹੀਂ ਰਹੀ। ਐਡਾ ਕਈ ਵਾਰ ਦੁੱਖ ਹੁੰਦਾ ਵੀ ਇਹ ਇਹਨਾਂ ਦੇ ਮਾਂ-ਬਾਪ ਹੈ ਨਹੀਂ, ਭੈਣ ਭਾਈ ਹੈ ਨਹੀਂ, ਵੀ ਬਾਜ਼ਾਰਾਂ 'ਚ ਸ਼ਰੇਆਮ ਹੱਥ ਤੇ ਕਿੰਨੇ ਕਿ ਪਿੰਡ ਦੇ ਬੱਚੇ ਹੋਣੇ, ਕੀ ਕੋਈ ਪਿੰਡ ਵਾਲਾ ਦੇਖਦਾ ਨਹੀਂ ਹੋਣਾ? ਇਹਨਾਂ ਨੂੰ ਬਿਲਕੁਲ ਸ਼ਰਮ ਨਹੀਂ ਹੈ। ਔਰ ਭਾਈ ਕਿਤੇ ਘਰੇ ਬਹਿ ਜਾਓ ਜਾ ਕੇ, ਕਿਸੇ ਹੋਟਲ 'ਚ ਬਹਿ ਜਾਓ, ਬਾਜ਼ਾਰਾਂ 'ਚ ਗੰਦ ਕਿਉਂ ਤੋਂ ਪਾਉਂਦੇ ਹੋ? ਪਾਰਕਾਂ ਵਿੱਚ ਦੇਖ ਲਓ ਤੁਸੀਂ ਜਾ ਕੇ। ਤੇ ਮੈਂ ਕਹਿੰਦੀ ਐ ਕਹੋ ਕਿ ਚੁੱਪ 'ਚ ਹੀ ਫਾਇਦਾ। ਮੈਂ ਤਾਂ ਸਤਿ ਸ੍ਰੀ ਅਕਾਲ ਹੀ ਕਹੂੰਗੀ ਕਿ ਲੋਕਾਂ ਦੀ ਮੱਤ ਮਾਰੀ ਗਈ। ਹਾਂ
ਜੀ, ਲਾਸਟ ਸਵਾਲ ਤੁਹਾਡੇ ਨਾਲ ਕਿ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨੌਜਵਾਨ ਨੇ ਕਿ ਇਹ ਵੀਡੀਓ ਦੇ ਆਪਾਂ ਪਹਿਲਾਂ ਆਪਣੇ ਆਪ ਨੂੰ ਹੀ ਫਾਲਟ ਮੰਨਦੇ ਹਾਂ ਕਿ ਜਿਹੜਾ ਆਪਾਂ ਉਹਨਾਂ ਨੂੰ ਫਾਲੋ ਕਰਦੇ ਹਾਂ, ਹੈ ਨਾ ਜੀ, ਤਾਂ ਹੀ ਉਹਨਾਂ ਦੇ ਹੌਸਲੇ ਵੱਧਦੇ। ਜੇ ਕਿਸੇ ਦਾ ਪੇਜ ਹੀ ਨਹੀਂ ਚੱਲੇਗਾ ਤਾਂ ਉਹ ਅੱਗੇ ਕਿਵੇਂ ਚੱਲੇਗਾ?
ਦੇਖੋ ਜੀ, ਮੈਂ ਤਾਂ ਇੱਕ ਸੁਨੇਹਾ ਇਹੀ ਲਾਉਣਾ ਚਾਹੁੰਦੀ ਆ ਵੀ ਜਦੋਂ ਵੀ ਕੋਈ ਆਪਾਂ ਇਦਾਂ ਦੀ ਵੀਡੀਓ ਦੇਖਦੇ ਆ, ਉਹਨੂੰ ਤੁਸੀਂ ਬਿਲਕੁਲ ਵੀ ਲਾਈਕ ਨਾ ਕਰੋ, ਸਪੋਰਟ ਨਾ ਕਰੋ, ਉਹਨੂੰ ਗਾਹਾਂ ਕੱਢ ਦਿਓ, ਠੀਕ ਹੈ? ਸਪੋਰਟ ਤੁਸੀਂ ਉਸ ਨੂੰ ਕਰੋ ਜਿਹੜਾ ਸਾਡੇ ਸਮਾਜ ਲਈ ਕੁਝ ਚੰਗਾ ਕਰ ਰਿਹਾ ਹੈ। ਜਿਵੇਂ ਮੈਂ ਤਾਂ ਦੇਖੋ ਆਪਾਂ ਇਹਨਾਂ ਨਾਲ, ਅੰਮ੍ਰਿਤਪਾਲ ਜੀ ਨਾਲ ਬਿਲਕੁਲ ਸਹਿਮਤ ਹਾਂ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਦੇਖੋ ਉਹ ਸਾਡੇ ਪੰਜਾਬ ਲਈ ਹੀ ਲੜ ਰਹੇ ਨੇ। ਜੇ ਅੱਜ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ, ਫਿਰ ਅਸੀਂ ਸਾਡੇ ਲਈ ਤਾਂ ਫਿਰ ਲਾਹਨਤ ਹੈ ਜੀ ਅੱਜ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ, ਕਿਉਂਕਿ ਉਹ ਸਾਡੇ ਲਈ ਲੜ ਰਹੇ ਨੇ, ਉਹ ਸਾਡੇ ਲਈ ਲੜਦੇ ਨੇ, ਤੇ ਅਸੀਂ ਅੱਜ ਉਹਨਾਂ ਨੂੰ ਨਾ ਸਪੋਰਟ ਕਰੀਏ ਤਾਂ ਸਾਡੇ ਵਰਗਾ ਤਾਂ ਬੇਵਕੂਫ ਬੰਦਾ ਨਹੀਂ ਕੋਈ ਫਿਰ ਹੈਗਾ।
ਇਹ ਸਨ ਸਾਡੇ ਨਾਲ ਮਨਜੀਤ ਕੌਰ ਜੀ ਅਤੇ ਲక్ష్ਮੀ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਤੇ ਨਾ ਕਿਤੇ ਅਸੀਂ ਵੀ ਇਸ ਜਿਹੜੀ ਵੀਡੀਓ ਆਪਾਂ ਕਹਿ ਸਕਦੇ ਸੋਸ਼ਲ ਮੀਡੀਆ ਤੇ ਜਿਹੜੇ ਆਪਾਂ ਉਹਨਾਂ ਦੇ ਫਾਲੋਅਰ ਬਣਦੇ ਆ, ਉਹਨਾਂ ਦੇ ਜ਼ਿੰਮੇਵਾਰ ਆ। ਜੇ ਆਪਾਂ ਲਾਈਕ ਜਾਂ ਸ਼ੇਅਰ ਨਾ ਕਰੀਏ ਤਾਂ ਉਹਨਾਂ ਦੇ ਜਿਹੜੇ ਪੇਜ ਨੇ ਉਹ ਅੱਗੇ ਨਹੀਂ ਵਧਣਗੇ, ਤਾਂ ਇਨਕਮ ਸੋਰਸ ਦਾ ਕੋਈ ਸਵਾਲ ਨਹੀਂ ਉੱਠੇਗਾ। ਇਸ ਕਾਰਨ ਜਿਹੜੀ ਇਹ ਕਲਚਰ ਆਪਣਾ ਜਿਹੜਾ ਪੰਜਾਬ ਦਾ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ ਹੈ। ਤੁਸੀਂ ਇਸ ਵੀਡੀਓ ਨਾਲ ਕਿੰਨੇ ਕੁ ਸਹਿਮਤ ਹੋ, ਪਲੀਜ਼ WhatsApp ਦੇ ਵਿੱਚ ਦੱਸਿਓ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।